ਆ ਲਓ, ਸਾਰੇ ਆ ਜਾਓ, ਬੈਠੋ।
ਆਸ਼ੂ, ਫੋਟੋ ਵੀ ਕਰ ਲਈ।
ਇੱਕ ਮਿੰਟ, ਫੋਟੋ ਕਰਨੀ ਭਾਜੀ। ਕਿਆ ਹੋ ਗਿਆ ਯਾਰ?
ਹਲੋ।
ਹੋ ਗਿਆ ਭਾਜੀ।
ਹਲੋ।
ਇੱਕ ਮਿੰਟ, ਫੋਟੋ ਕਰ ਲਓ ਭਾਜੀ, ਫੋਟੋ ਕਰ ਲੈਣ ਦੋ ਪਿੱਛੇ।
ਫੋਟੋ ਕਰੇਗਾ ਸਿੱਧਾ ਕੈਚੇ ਦੇ ਮੂੰਹ ਤੇ ਮਾਰ ਜਾ ਕੇ।
ਹੋ ਗਿਆ, ਹੁਣ ਤੁਰਾ ਲਓ ਜੀ, ਹੁਣ ਤੁਰਾ ਲਓ, ਤੁਰਾ ਲਓ।
ਡਾਇਰੈਕਟਰ ਬਣ ਜਾਣਾ।
ਲੈ ਆਓ, ਇੱਧਰ ਲੈ ਆਓ। ਆ ਲੈਣ ਦੋ, ਲੈ ਜਾਓ ਮਹਾਰਾਜ, ਅੰਦਰ ਲੈ ਜਾਓ।
ਉਹ ਵਿੱਚ ਇੱਕ ਮਿੰਟ, ਵਿੱਚੇ ਬੋਲੀ ਜਾਂਦੇ ਯਾਰ। ਅਸੀਂ ਏਜੰਸੀ 'ਚ ਭੇਜਣੇ ਯਾਰ। ਤੇ ਹੁਣ ਕਾਹਤੋਂ?
ਹੋ ਗਿਆ ਆਸ਼ੂ?
ਰਵਿੰਦਰ ਜੀ, ਪੁੱਛੋ।
ਜੀ ਸਰ, ਜਿਹੜਾ ਡੀਸੀ ਸਾਹਿਬ ਨੇ ਕੰਪਲੇਂਟ ਕਰੀ ਸੀ, ਪੂਰਾ ਮਾਮਲਾ ਕੀ ਹੈ?
ਇਹਦੇ ਜੀ ਸਾਨੂੰ ਇੱਕ ਕੰਪਲੇਂਟ ਡੀਸੀ ਆਫਿਸ ਵੱਲੋਂ, ਐਸਐਸਪੀ ਸਾਹਿਬ ਵੱਲੋਂ ਮੌਸੂਲ ਹੋਈ ਸੀਗੀ ਜੀ। ਉਹਦੇ 'ਚ ਕੁਛ ਜਾਅਲੀ ਅਸਲੇ ਦੇ ਡਾਕੂਮੈਂਟ ਤਿਆਰ ਕਰਨ ਦਾ ਜਿਹੜਾ ਦੋਸ਼ ਲਗਾਇਆ ਗਿਆ ਸੀ, ਉਸ ਸੰਬੰਧੀ ਜਾਂਚ ਕਰਨ ਤੋਂ ਬਾਅਦ FIR number 214 ਥਾਣਾ ਤ੍ਰਿਪੜੀ ਵਿਖੇ ਦਰਜ ਕੀਤੀ ਗਈ ਤੇ ਉਹਦੇ 'ਚ ਇੱਕ ਗ੍ਰਿਫਤਾਰੀ ਪ੍ਰਵੀਨ ਕੁਮਾਰ, ਜਿਹੜੇ PLA branch ਦੇ ਵਿੱਚ ਕਲਰਕ ਸੀ, ਉਹਨਾਂ ਦੀ ਕੀਤੀ ਗਈ ਹੈ। ਅੱਗੇ ਜਾਂਚ ਜਾਰੀ ਹੈ ਜੀ।
ਸਰ, ਇਹ ਕਾਹਦੇ ਤੇ ਕਰਦਾ ਸੀ ਸਾਈਨ? ਕੋਈ ਜਿਹੜੀ ਫਾਈਲ ਸ਼ੁਰੂ 'ਚ ਲੱਗਦੀ ਹੈ ਜਾਂ ਜਦੋਂ ਪਾਸ ਹੋ ਕੇ ਐਂਡ 'ਚ ਆਉਂਦਾ ਕਦੋਂ?
ਜਿਹੜਾ ਇਹ ਤਾਜ਼ਾ ਮਸਲਾ ਜਿਹੜਾ ਸਾਡੇ ਕੋਲ ਆਇਆ ਜੀ, ਇਹਦੇ 'ਚ ਇਹਨੇ ਜਿਹੜੀ ਫਾਈਲ ਸ਼ੁਰੂ 'ਚ, ਜਿਹੜੀ ਪਹਿਲੀ ਤਹਿਰੀਰ ਸ਼ੁਰੂ ਹੋਣੀ ਆ, ਉਹਦੇ 'ਚ ਸਾਈਨ ਜਿਹੜੇ ਨੇ ਕੀਤੇ ਹੋਏ ਸੀਗੇ। ਉਸ ਸੰਬੰਧੀ ਅੱਗੇ ਜਾਂਚ ਜਾਰੀ ਹੈ ਜੀ।
ਸਰ, ਪਤਾ ਚੱਲਿਆ ਜੀ ਕਿੰਨੀਆਂ ਕੁ ਫਾਈਲਾਂ ਦੇ ਉੱਪਰ ਕਰਿਆ?
ਉਹ ਅੱਜ ਜੱਜ ਸਾਹਿਬ ਦੇ ਨੂੰ ਪੇਸ਼ ਕਰਕੇ, ਰਿਮਾਂਡ ਹਾਸਲ ਕਰਕੇ ਅਗਲੀ ਪੁੱਛਗਿੱਛ ਅਮਲ 'ਚ ਲਿਆਂਦੀ ਜਾਵੇਗੀ।
ਸਰ, ਕੋਈ ਹੋਰ ਬੰਦੇ ਵੀ ਡਿਟੇਨ ਕੀਤੇ?
ਬਿਲਕੁਲ ਜੀ, ਇਸ 'ਚ ਹੋਰ ਜਿਨ੍ਹਾਂ ਦੀ ਸ਼ਮੂਲੀਅਤ ਹੋਊਗੀ ਜੀ, ਉਹਨਾਂ ਨੂੰ ਵੀ ਨਾਲ ਨਾਮਜ਼ਦ ਕੀਤਾ ਜਾਊਗਾ ਤੇ ਜਿਹੜੇ ਪਿਛਲੇ ਲਾਇਸੈਂਸ ਬਣੇ ਆ, ਉਹ ਵੀ ਵਾਚੇ ਜਾਣਗੇ।
ਸਰ, ਪਤਾ ਕਿਸ ਤਰ੍ਹਾਂ ਲੱਗਿਆ? ਕਿਸੇ ਨੇ ਸ਼ਿਕਾਇਤ ਕੀਤੀ ਜਾਂ ਡੀਸੀ ਸਾਹਿਬ ਨੇ ਆਪਣੀ ਨੌਲੇਜ ਦੇ ਵਿੱਚ ਉਹਨਾਂ ਦੇ ਆਇਆ ਤਾਂ ਹੋਇਆ ਪਤਾ ਲੱਗਿਆ?
ਦੇਖੋ ਜੀ, ਇਹ ਜਦੋਂ ਚੈਕਿੰਗ ਹੋਈ ਜੀ ਉਹ ਫਾਈਲਾਂ ਦੀ, ਤੋਂ ਉਹਦੇ 'ਚ ਜਿਹੜਾ ਸਾਈਨ ਜੋ ਮਿਲਾਨ ਕੀਤਾ ਗਿਆ ਡੀਸੀ ਸਾਹਿਬ ਵੱਲੋਂ ਸਰਸਰੀ ਤੌਰ ਤੇ, ਉਹ ਜਾਅਲੀ ਪਾਇਆ ਗਿਆ ਜੀ। ਉਹਨਾਂ ਵੱਲੋਂ ਸ਼ਿਕਾਇਤ ਕੀਤੀ ਗਈ। ਫਿਰ ਜਿਹੜੇ ਬੰਦੇ ਦਾ ਲਾਇਸੈਂਸ ਸੀਗਾ, ਉਸ ਨਾਲ ਪੁੱਛਗਿੱਛ ਕੀਤੀ ਗਈ, ਉਹਦਾ ਬਿਆਨ ਤਹਿਰੀਰ ਕੀਤਾ ਗਿਆ। ਉਸ ਤੋਂ ਜੋ ਗੱਲ ਸਾਹਮਣੇ ਆਈ, ਉਹਦੇ ਆਧਾਰ ਤੇ ਪੈਸਿਆਂ ਦਾ ਲੈਣ ਦੇਣ ਹੋਣਾ ਵੀ ਪਾਇਆ ਗਿਆ ਇਹਦੇ 'ਚ, ਵੀ ਪੈਸੇ ਲੈ ਕੇ ਅਸਲਾ ਤਿਆਰ ਲਾਇਸੈਂਸ ਕੀਤਾ ਜਾ ਰਿਹਾ ਸੀ। ਤੇ ਉਹਦੇ 'ਚੋਂ ਇੱਕ ਜਿਹੜਾ ਦੋਸ਼ੀ ਸੀਗਾ ਪ੍ਰਵੀਨ ਕੁਮਾਰ, PLA branch ਦੇ ਵਿੱਚ ਲੱਗਿਆ ਹੋਇਆ ਮੁਲਾਜ਼ਮ ਆ, ਉਹਦੀ ਗ੍ਰਿਫਤਾਰੀ ਕੀਤੀ ਗਈ ਹੈ ਤੇ ਬਾਕੀ ਜਿਹੜੇ ਰੋਲ ਹੋਊਗਾ ਸਭ ਦਾ ਵਾਚਿਆ ਜਾਊਗਾ।
ਸਰ, ਕਿੰਨੇ ਇਸ ਸਮੇਂ ਕੌਣ ਸੀ ਜੀ ਉੱਥੇ?
ਇਹ ਕਾਫੀ ਸਮੇਂ ਤੋਂ ਪਿਛਲੇ 10-12 ਮਹੀਨਿਆਂ ਤੋਂ ਉੱਥੇ ਤੈਨਾਤ ਸੀਗਾ ਜੀ ਤੇ ਅੱਗੇ ਜਾਣਕਾਰੀ ਇਹਦੀ ਹੋਰ ਹਾਸਲ ਕੀਤੀ ਜਾਊ।
ਕੋਈ ਏਜੰਟ ਵਗੈਰਾ ਆਇਆ ਜੀ ਸਾਹਮਣੇ ਕੋਈ ਬਾਹਰਲਾ ਕੋਈ?
ਬਿਲਕੁਲ ਜੀ, ਏਜੰਟਾਂ ਤੋਂ ਬਿਨਾਂ ਨਹੀਂ ਇਹ ਗੱਲ ਹੋ ਸਕਦੀ। ਉਹ ਵੀ ਜਿਹੜੇ ਏਜੰਟ ਦੇ ਵੀ ਇਹ ਰੋਲ ਵਾਚੇ ਜਾਣਗੇ ਜੀ।
ਹੋਰ ਵੀ ਰਾਉਂਡ ਅਪ ਕਰ ਰਹੇ ਨੇ ਜੀ ਇਹਦੇ ਨਾਲ ਪ੍ਰਵੀਨ ਕੁਮਾਰ?
ਅਜੇ ਸਿਰਫ ਇੱਕ ਵਿਅਕਤੀ ਦੀ ਗ੍ਰਿਫਤਾਰੀ ਹੋਈ ਹੈ ਜੀ ਤੇ ਬਾਕੀ ਅਸੀਂ ਸਾਰੀਆਂ ਜਿੰਨੀਆਂ ਫਾਈਲਸ ਬਣੀਆਂ ਉਹਨਾਂ ਦੀ ਸਕਰੂਟਨੀ ਕਰ ਰਹੇ ਹਾਂ ਜੀ ਤੇ ਜੋ ਵੀ ਅੱਗੇ ਕਾਰਵਾਈ ਹੋਊਗੀ ਤੁਹਾਡੇ ਨਾਲ ਸਾਂਝੀ ਕੀਤੀ।
ਕਿਹੜੀ FIR ਦਰਜ ਕਰੀ, ਕਿਹੜੀ ਧਾਰਾ ਨਾਲ?
FIR number 214 ਜੀ, ਥਾਣਾ ਤ੍ਰਿਪੜੀ ਵਿਖੇ ਦਰਜ ਕੀਤੀ ਗਈ ਹੈ, ਅੰਡਰ ਸੈਕਸ਼ਨ 61 ਜਿਮਨ 2, 336, 340 BNS ਦੇ ਤਹਿਤ ਦਰਜ ਕੀਤੀ ਗਈ।
ਸਰ, ਇਸ ਤੋਂ ਪਹਿਲੇ ਵੀ ਜਿਹੜੀਆਂ ਆਈਆਂ ਫਾਈਲਾਂ, ਉਹਨਾਂ ਦੀ ਵੀ ਜਾਂਚ ਕੀਤੀ ਜਾਏਗੀ?
ਬਿਲਕੁਲ ਜੀ, ਬਿਲਕੁਲ। ਜਿਹੜੀਆਂ ਇਸ ਡੀਸੀ ਸਾਹਿਬ ਨੇ ਦੇ ਹੁਕਮਾਂ ਅਨੁਸਾਰ ਉਹਨਾਂ ਦੇ ਟੈਨਿਓਰ ਦੀਆਂ ਜੋ ਫਾਈਲਾਂ ਨੇ ਅਸਲੇ ਦੀਆਂ, ਉਹ ਸਾਰੀਆਂ ਵਾਚੀਆਂ ਜਾਣਗੀਆਂ।